ਸਤਿ ਸ਼੍ਰੀ ਅਕਾਲ, Hamdard T V ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਟਰੰਪ ਦੀ ਕੌੜੀ ਦਵਾਈ ਨੇ ਨੰਗ ਕੀਤੇ ਲੱਖਾਂ ਲੋਕ। ਦੁਨੀਆ ਦੇ ਸ਼ੇਅਰ ਬਾਜ਼ਾਰਾਂ ਨੇ ਮੁੜ ਲਾਇਆ ਵੱਡਾ ਗੋਤਾ। ਉੱਨੀ ਸੌ ਸਤਾਸੀ ਵਾਲੇ ਬਲੈਕ ਮੰਡੇ ਨੇ ਮੁੜ ਦਿੱਤੀ ਦਸਤਕ। ਅਮਰੀਕਾ ਵਿੱਚ ਪੰਜਾਬੀ ਨੌਜਵਾਨ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ। ਨਿਊਯਾਰਕ ਦੇ ਕੁਈਨਜ਼ ਇਲਾਕੇ ਵਿੱਚ ਰਹਿੰਦਾ ਸੀ ਅਰਸ਼ਦੀਪ ਸਿੰਘ। ਕੈਨੇਡਾ ਵਿੱਚ ਖਤਰਨਾਕ ਬਿਮਾਰੀ ਕਾਰਨ ਪੰਜਾਬਣ ਦੀ ਹੋਈ ਮੌਤ। ਕੈਨੇਡਾ ਵਿੱਚ ਹਿੱਟ ਐਂਡ ਰਨ ਮਾਮਲੇ ਤਹਿਤ ਗਗਨਦੀਪ ਸਿੰਘ ਗ੍ਰਿਫਤਾਰ। ਕੈਲਗਰੀ ਵਿਖੇ ਹਾਦਸੇ ਦੌਰਾਨ ਔਰਤ ਦੀ ਹੋਈ ਸੀ ਮੌਤ। ਕੈਨੇਡਾ ਚੋਣਾਂ ਵਿੱਚ ਲਿਬਰਲ ਪਾਰਟੀ ਦੀ ਲੀਡ ਵੱਧ ਕੇ ਬਾਰਾਂ ਫੀਸਦ ਹੋਈ। ਪੰਤਾਲੀ ਫੀਸਦ ਲੋਕ ਮਾਰਕ ਕਾਰਨੀ ਨੂੰ ਪ੍ਰਧਾਨ ਮੰਤਰੀ ਦੇਖਣ ਦੇ ਇੱਛਕ। ਬੀਸੀ ਦਾ ਲਵਦੀਪ ਢਿੱਲੋਂ ਜਾਲੀ ਕਰੰਸੀ ਦੇ ਮਾਮਲੇ ਵਿੱਚ ਗ੍ਰਿਫਤਾਰ। ਕੈਨੇਡਾ ਵਿੱਚ ਠੱਗਾਂ ਤੋਂ ਮਸਾਂ ਬਚੀ ਬਾਰਾਂ ਮਿਲੀਅਨ ਡਾਲਰ ਦੀ ਜਾਇਦਾਦ। ਭਾਰਤੀ ਮੂਲ ਦੇ ਹਿਤੇਂਦਰ ਸ਼ਰਮਾ ਨੇ ਸਾਂਝਾ ਕੀਤਾ ਹੌਲਨਾਕ ਤਜਰਬਾ। ਤੇ ਹੁਣ ਖਬਰਾਂ ਵਿਸਤਾਰ ਨਾਲ। ਦੁਨੀਆ ਦੇ ਸ਼ੇਅਰ ਬਾਜ਼ਾਰਾਂ ਵਿੱਚ ਖਰਬਾਂ ਡਾਲਰ ਦਾ ਨੁਕਸਾਨ ਹੋਣ ਮਗਰੋਂ ਡੋਨਲਡ ਟਰੰਪ ਕਹਿ ਰਹੇ ਨੇ ਕਿ ਕਦੇ-ਕਦੇ ਕਿਸੇ ਮਰਜ਼ ਨੂੰ ਠੀਕ ਕਰਨ ਲਈ ਕੌੜੀ ਦਵਾਈ ਲੈਣੀ ਪੈਂਦੀ ਹੈ। ਟਰੰਪ ਨੇ ਪੱਲਾ ਝਾੜਦਿਆਂ ਕਿਹਾ ਕਿ ਸ਼ੇਅਰ ਬਾਜ਼ਾਰਾਂ ਵਿੱਚ ਕੀ ਹੋਵੇਗਾ, ਇਸ ਬਾਰੇ ਉਹ ਕੁਝ ਨਹੀਂ ਕਹਿ ਸਕਦੇ, ਪਰ ਅਮਰੀਕਾ ਪਹਿਲਾਂ ਦੇ ਮੁਕਾਬਲੇ ਬੇਹੱਦ ਮਜ਼ਬੂਤ ਹੋ ਚੁੱਕਾ ਹੈ। ਫਲੋਰੀਡਾ ਵਿਖੇ ਗੋਲਫ ਖੇਡਣ ਮਗਰੋਂ ਵਾਸ਼ਿੰਗਟਨ ਡੀਸੀ ਪਰਤ ਰਹੇ ਅਮਰੀਕਾ ਦੇ ਰਾਸ਼ਟਰਪਤੀ ਨੇ ਏਅਰ ਫੋਰਸ ਵਨ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਾਫ਼ ਲਫ਼ਜ਼ਾਂ ਵਿੱਚ ਆਖ ਦਿੱਤਾ ਕਿ ਉਹ ਆਪਣੀਆਂ ਟੈਰਿਫਸ ਤੋਂ ਪਿੱਛੇ ਨਹੀਂ ਹਟਣਗੇ। ਉਧਰ ਸੱਤ ਅਪ੍ਰੈਲ ਦੇ ਸੋਮਵਾਰ ਨੂੰ ਉੱਨੀ ਸੌ ਸਤਾਸੀ ਦੇ ਬਲੈਕ ਮੰਡੇ ਨਾਲ ਜੋੜਿਆ ਜਾ ਰਿਹਾ ਹੈ, ਜਦੋਂ ਦੁਨੀਆ ਦੇ ਸ਼ੇਅਰ ਬਾਜ਼ਾਰਾਂ ਵਿੱਚ ਸਭ ਤੋਂ ਵੱਡੀ ਗਿਰਾਵਟ ਦਰਜ ਕੀਤੀ ਗਈ ਸੀ। ਬਾਜ਼ਾਰ ਵਿਸ਼ਲੇਸ਼ਕ ਜਿਮ ਕ੍ਰੈਮਰ ਪਹਿਲਾਂ ਹੀ ਇਸ ਬਾਰੇ ਚੇਤਾਵਨੀ ਦੇ ਚੁੱਕੇ ਨੇ। ਉੱਨੀ ਅਕਤੂਬਰ ਉੱਨੀ ਸੌ ਸਤਾਸੀ ਨੂੰ ਅਮਰੀਕਾ ਦਾ ਡਾਓ ਜੋਨਸ ਬਾਈ ਦਸ਼ਮਲਵ ਛੇ ਫੀਸਦ ਡਿੱਗਾ, ਜੋ ਇਤਿਹਾਸ ਵਿੱਚ ਇੱਕ ਦਿਨ ਦਾ ਸਭ ਤੋਂ ਵੱਡਾ ਗੋਤਾ ਸੀ। ਮੀਡੀਆ ਰਿਪੋਰਟਾਂ ਮੁਤਾਬਕ ਟੈਰਿਫਸ ਤੋਂ ਘਬਰਾਏ ਪੰਜਾਹ ਤੋਂ ਵੱਧ ਮੁਲਕਾਂ ਵੱਲੋਂ ਟਰੰਪ ਸਰਕਾਰ ਨਾਲ ਸੰਪਰਕ ਕਾਇਮ ਕੀਤਾ ਗਿਆ ਹੈ, ਪਰ ਖਜ਼ਾਨਾ ਮੰਤਰੀ ਸਕਾਟ ਬੇਸੈਂਟ ਦਾ ਮੰਨਣਾ ਹੈ ਕਿ ਗੱਲਬਾਤ ਆਰੰਭ ਹੋਣ ਵਿੱਚ ਸਮਾਂ ਲੱਗ ਸਕਦਾ ਹੈ।
ਇਸੇ ਦੌਰਾਨ ਟਰੰਪ ਦੇ ਕੱਟੜ ਹਮਾਇਤੀ ਮੰਨੇ ਜਾਂਦੇ ਅਰਬਪਤੀ ਕਾਰੋਬਾਰੀ ਬਿਲ ਐਕਮੈਨ ਨੇ ਚੇਤਾਵਨੀ ਦਿੱਤੀ ਹੈ ਕਿ ਟੈਰਿਫਸ ਤੇ ਨੱਬੇ ਦਿਨ ਵਾਸਤੇ ਰੋਕ ਨਾ ਲਾਈ ਗਈ ਤਾਂ ਦੁਨੀਆ ਤਬਾਹੀ ਦੇ ਕੰਢੇ ਤੇ ਪੁੱਜ ਜਾਵੇਗੀ। ਦੂਜੇ ਪਾਸੇ ਟਰੰਪ ਦਾ ਕਹਿਣਾ ਹੈ ਕਿ ਦੁਨੀਆ ਨੇ ਅਮਰੀਕਾ ਨਾਲ ਬੇਹੱਦ ਮਾੜਾ ਸਲੂਕ ਕੀਤਾ ਅਤੇ ਇਹ ਸਭ ਸਾਡੀ ਮੂਰਖ ਲੀਡਰਸ਼ਿਪ ਕਰਕੇ ਹੋਇਆ, ਜਿਨ੍ਹਾਂ ਵੱਲੋਂ ਸਮਾਂ ਰਹਿੰਦਿਆਂ ਕੋਈ ਕਾਰਵਾਈ ਨਾ ਕੀਤੀ ਗਈ। ਦੱਸ ਦਈਏ ਕਿ ਸੋਮਵਾਰ ਨੂੰ ਏਸ਼ੀਆਈ ਬਾਜ਼ਾਰਾਂ ਵਿੱਚ ਤਰਥੱਲੀ ਮਚ ਗਈ ਅਤੇ ਇਕੱਲੇ ਭਾਰਤ ਵਿੱਚ ਨਿਵੇਸ਼ਕਾਂ ਦੀ ਰਕਮ ਵੀਹ ਲੱਖ ਕਰੋੜ ਰੁਪਏ ਘਟ ਚੁੱਕੀ ਹੈ। ਸੈਂਸੈਕਸ ਤਿੰਨ ਹਜ਼ਾਰ ਤੋਂ ਵੱਧ ਅੰਕਾਂ ਦੀ ਗਿਰਾਵਟ ਨਾਲ ਬਹੱਤਰ ਹਜ਼ਾਰ ਤੇ ਪੁੱਜ ਗਿਆ ਹੈ, ਜਦਕਿ ਨਿਫਟੀ ਨੌਂ ਸੌ ਅੰਕਾਂ ਦਾ ਗੋਤਾ ਲਾਉਂਦਿਆਂ ਬਾਈ ਹਜ਼ਾਰ ਤੋਂ ਹੇਠਾਂ ਚਲਾ ਗਿਆ। ਟਾਟਾ ਸਟੀਲ, ਟਾਟਾ ਮੋਟਰਜ਼ ਅਤੇ ਇਨਫੋਸਿਸ ਦੇ ਸ਼ੇਅਰ ਦਸ ਫੀਸਦ ਟੁੱਟੇ, ਜਦਕਿ ਐਲਾਨ ਕਰ ਸਕਦੇ ਨੇ। ਅਮਰੀਕਾ ਦੀਆਂ ਟੈਰਿਫਸ ਤੋਂ ਗੁੱਸੇ ਸਟਾਰਮਰ ਨੇ ਕਿਹਾ ਕਿ ਗਲੋਬਲਾਈਜੇਸ਼ਨ ਹੁਣ ਜ਼ਿਆਦਾਤਰ ਲੋਕਾਂ ਵਾਸਤੇ ਫਾਇਦੇਮੰਦ ਨਹੀਂ ਰਿਹਾ। ਸਟਾਰਮਰ ਨੇ ਮੰਨਿਆ ਕਿ ਟਰੰਪ ਦੀਆਂ ਟੈਰਿਫਸ ਨਾਲ ਮੁਕਾਬਲੇਬਾਜ਼ੀ ਵਧੇਗੀ ਅਤੇ ਦੁਨੀਆ ਵਿੱਚ ਦਿਹਾੜੇ ਗੋਲੀਆਂ ਮਾਰ ਕੇ ਕਤਲ ਕੀਤੇ ਜਾਣ ਨਾਲ ਸੰਬੰਧਿਤ ਖਬਰ ਵੱਲ। ਅਮਰੀਕਾ ਵਿੱਚ ਪੰਜਾਬੀ ਨੌਜਵਾਨ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਨਿਊਯਾਰਕ ਦੇ ਮੈਡੀਕਲ ਐਗਜ਼ਾਮੀਨਰ ਵੱਲੋਂ ਜਾਰੀ ਰਿਪੋਰਟ ਮੁਤਾਬਕ ਕੁਈਨਜ਼ ਇਲਾਕੇ ਵਿੱਚ ਰਹਿੰਦੇ ਨੌਜਵਾਨ ਦੀ ਸ਼ਨਾਖਤ ਅਰਸ਼ਪ੍ਰੀਤ ਸਿੰਘ ਵਜੋਂ ਕੀਤੀ ਗਈ ਹੈ, ਜਿਸ ਦੀ ਮੌਤ ਚਾਰ ਅਪ੍ਰੈਲ ਨੂੰ ਹੋਈ। ਅਰਸ਼ਪ੍ਰੀਤ ਸਿੰਘ ਦੇ ਕਜ਼ਨ ਸਨਮਪ੍ਰੀਤ ਸਿੰਘ ਨੇ ਦੱਸਿਆ ਕਿ ਅਰਸ਼ਪ੍ਰੀਤ ਸਿੰਘ ਆਪਣੀ ਕਾਰ ਵਿੱਚ ਜਾ ਰਿਹਾ ਸੀ ਜਦੋਂ ਉਸ ਨੂੰ ਗੋਲੀ ਮਾਰੀ ਗਈ। ਫਿਲਹਾਲ ਗੋਲੀकांਡ ਦੇ ਕਾਰਨਾਂ ਬਾਰੇ ਪਤਾ ਨਹੀਂ ਲੱਗ ਸਕਿਆ। ਇੱਥੇ ਦੱਸਣਾ ਬਣਦਾ ਹੈ ਕਿ ਮਾਪਿਆਂ ਨੇ ਖੁਸ਼ਹਾਲ ਭਵਿੱਖ ਦੀ ਉਮੀਦ ਵਿੱਚ ਅਰਸ਼ਪ੍ਰੀਤ ਸਿੰਘ ਨੂੰ ਅਮਰੀਕਾ ਭੇਜਿਆ, ਪਰ ਇੱਕ ਸਿਰਫਿਰੇ ਵੱਲੋਂ ਚਲਾਈਆਂ ਗੋਲੀਆਂ ਨੇ ਸਭ ਕੁਝ ਤਬਾਹ ਕਰ ਦਿੱਤਾ। ਅਰਸ਼ਪ੍ਰੀਤ ਸਿੰਘ ਦੀ ਦੇਹ ਪੰਜਾਬ ਭੇਜਣ ਲਈ ਗੋਫੰਡਮੀ ਪੇਜ ਸਥਾਪਿਤ ਕੀਤਾ ਗਿਆ ਹੈ। ਅਰਸ਼ਪ੍ਰੀਤ ਸਿੰਘ ਨਾਲ ਵਾਪਰੀ ਵਾਰਦਾਤ ਅਜਿਹੇ ਸਮੇਂ ਸਾਹਮਣੇ ਆਈ ਹੈ ਜਦੋਂ ਪਿਛਲੇ ਦਿਨੀ ਕੈਨੇਡਾ ਦੀ ਰਾਜਧਾਨੀ ਆਟਵਾ ਨੇੜੇ ਇੱਕ ਭਾਰਤੀ ਨਾਗਰਿਕ ਦਾ ਛੁਰੇ ਮਾਰ ਕੇ ਕਤਲ ਕਰ ਦਿੱਤਾ ਗਿਆ। ਦੂਜੇ ਪਾਸੇ ਕੈਲੀਫੋਰਨੀਆ ਸੂਬੇ ਵਿੱਚ ਬਿਹਤਰ ਜ਼ਿੰਦਗੀ ਵਾਸਤੇ ਸੰਘਰਸ਼ ਕਰ ਰਹੇ ਮਨਮੋਹਨ ਸਿੰਘ ਦੀ ਅਚਨਚੇਤ ਮੌਤ ਹੋਣ ਦੀ ਰਿਪੋਰਟ ਹੈ। ਵੈਸਟ ਸੈਕਰਾਮੈਂਟੋ ਦੇ ਨਿਰਮਲ ਸਿੰਘ ਵੱਲੋਂ ਮੁਹੱਈਆ ਜਾਣਕਾਰੀ ਮੁਤਾਬਕ ਮਨਮੋਹਨ ਸਿੰਘ ਦਾ ਕੋਈ ਪਰਿਵਾਰਕ ਮੈਂਬਰ ਅਮਰੀਕਾ ਵਿੱਚ ਮੌਜੂਦ ਨਹੀਂ, ਜਿਸ ਦੇ ਮੱਦੇਨਜ਼ਰ ਉਸ ਦੀ ਦੇਹ ਪੰਜਾਬ ਭੇਜਣ ਦੇ ਉਪਰਾਲੇ ਕੀਤੇ ਜਾ ਰਹੇ ਨੇ। ਮਨਮੋਹਨ ਸਿੰਘ ਦੇ ਅਚਨਚੇਤ ਅਕਾਲ ਚਲਾਣੇ ਦੇ ਕਾਰਨਾਂ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਇਸੇ ਦੌਰਾਨ ਕੈਨੇਡਾ ਦੇ ਮਿਸੀਸਾਗਾ ਸ਼ਹਿਰ ਵਿੱਚ ਖਤਰਨਾਕ ਬਿਮਾਰੀ ਨਾਲ ਜੂਝ ਰਹੀ ਚੇਤਨਦੀਪ ਕੌਰ ਨੇ ਬੀਤੇ ਦਿਨੀ ਦਮ ਤੋੜ ਦਿੱਤਾ। ਚੇਤਨਦੀਪ ਕੌਰ ਦੇ ਪਤੀ ਹਰਪ੍ਰੀਤ ਸਿੰਘ ਮੁਤਾਬਕ ਉਸ ਦੀ ਪਤਨੀ ਨੂੰ ਦੋ ਹਜ਼ਾਰ ਤੇਈ ਵਿੱਚ ਲੂਪਸ ਨਾਂ ਦੀ ਬਿਮਾਰੀ ਨੇ ਘੇਰ ਲਿਆ। ਇਸ ਬਿਮਾਰੀ ਨੂੰ ਆਟੋ ਇਮਿਊਨ ਡਿਜ਼ੀਜ਼ ਵੀ ਆਖਿਆ ਜਾਂਦਾ ਹੈ, ਜਿਸ ਦੌਰਾਨ ਸਰੀਰ ਦਾ ਇਮਿਊਨ ਸਿਸਟਮ ਆਪਣੇ ਹੀ ਟਿਸ਼ੂਜ਼ ਅਤੇ ਆਰਗਨਜ਼ ਤੇ ਹਮਲਾ ਕਰਨਾ ਸ਼ੁਰੂ ਕਰ ਦਿੰਦਾ ਹੈ। ਮਰੀਜ਼ ਦੇ ਗੁਰਦੇ, ਬਲੱਡ ਸੈਲਜ਼, ਦਿਮਾਗ, ਦਿਲ ਅਤੇ ਫੇਫੜੇ ਸਣੇ ਹੱਡੀਆਂ ਦੇ ਜੋੜਾਂ ਵਿੱਚ ਵੱਡੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ।
ਹਰਪ੍ਰੀਤ ਸਿੰਘ ਮੁਤਾਬਕ ਉਹਨਾਂ ਦੇ ਘਰ ਬੀਤੇ ਜਨਵਰੀ ਮਹੀਨੇ ਦੌਰਾਨ ਬੱਚੇ ਨੇ ਜਨਮ ਲਿਆ ਅਤੇ ਹੁਣ ਚੇਤਨਦੀਪ ਕੌਰ ਸਦੀਵੀ ਵਿਛੋੜਾ ਦੇ ਗਈ। ਚੇਤਨਦੀਪ ਕੌਰ ਦੀ ਦੇਹ ਭਾਰਤ ਭੇਜਣ ਲਈ ਗੋਫੰਡਮੀ ਪੇਜ ਸਥਾਪਿਤ ਕੀਤਾ ਗਿਆ ਹੈ। Bureau report, Hamdard T V. ਅਗਲੀ ਖਬਰ ਐਲਬਰਟਾ ਵਿੱਚ ਜਾਨਲੇਵਾ ਸੜਕ ਹਾਦਸੇ ਦੇ ਮਾਮਲੇ ਵਿੱਚ ਗ੍ਰਿਫਤਾਰ ਪੰਜਾਬੀ ਡਰਾਈਵਰ ਨਾਲ ਸੰਬੰਧਿਤ ਹੈ। ਕੈਨੇਡਾ ਵਿੱਚ ਇੱਕ ਜਾਨਲੇਵਾ ਸੜਕ ਹਾਦਸੇ ਦੀ ਪੜਤਾਲ ਕਰ ਰਹੀ ਪੁਲਿਸ ਵੱਲੋਂ ਪੰਜਾਬੀ ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕਰਦਿਆਂ ਦੋਸ਼ ਆਇਦ ਕੀਤੇ ਗਏ ਨੇ। ਕੈਲਗਰੀ ਪੁਲਿਸ ਨੇ ਦੱਸਿਆ ਕਿ ਪਿਛਲੇ ਦਿਨੀ ਸਟੋਨੀ ਟ੍ਰੇਲ ਇਲਾਕੇ ਵਿੱਚ ਹਿੱਟ ਐਂਡ ਰਨ ਮਾਮਲੇ ਦੌਰਾਨ ਸਤਵੰਜਾ ਸਾਲ ਦੀ ਇੱਕ ਔਰਤ ਨੇ ਦਮ ਤੋੜ ਦਿੱਤਾ ਅਤੇ ਜਾਂਚ ਦੌਰਾਨ ਸਾਹਮਣੇ ਆਇਆ ਕਿ ਔਰਤ ਦੀ ਗੱਡੀ ਨੂੰ ਇੱਕ ਟਰੱਕ ਨੇ ਟੱਕਰ ਮਾਰੀ ਅਤੇ ਮੌਕੇ ਤੋਂ ਫਰਾਰ ਹੋ ਗਿਆ। ਕੈਲਗਰੀ ਦੇ ਉੱਤਰ ਪੱਛਮ ਵੱਲ ਵਾਪਰੇ ਹਾਦਸੇ ਮਗਰੋਂ ਟਰੱਕ ਦੀ ਭਾਲ ਆਰੰਭੀ ਗਈ ਅਤੇ ਆਖਰਕਾਰ ਇਹ ਰੌਕੀ ਵਿਊ ਕੰਟਰੀ ਵਿਖੇ ਮਿਲ ਗਿਆ। ਟਰੱਕ ਦੀ ਪਛਾਣ ਯਕੀਨੀ ਬਣਾਉਂਦਿਆਂ ਸਾਸਕਾਟੂਨ ਨਾਲ ਸੰਬੰਧਿਤ ਪੱਚੀ ਸਾਲਾ ਗਗਨਪ੍ਰੀਤ ਸਿੰਘ ਵਿਰੁੱਧ ਦੋਸ਼ ਆਇਦ ਕੀਤੇ ਗਏ ਨੇ। ਪੁਲਿਸ ਮੁਤਾਬਕ ਟੋਯੋਟਾ ਕੋਰੋਲਾ ਵਿੱਚ ਜਾ ਰਹੀ ਔਰਤ ਨੂੰ ਪਹਿਲਾਂ ਸੈਮੀ ਟਰੱਕ ਨੇ ਟੱਕਰ ਮਾਰੀ ਅਤੇ ਇਸੇ ਦੌਰਾਨ ਨੇੜਿਓਂ ਇੱਕ ਹੋਰ ਗੱਡੀ ਵਿੱਚੋਂ ਲੰਘ ਰਹੇ ਦੋ ਜਣੇ ਮਦਦ ਵਾਸਤੇ ਆਏ, ਪਰ ਦੂਜੇ ਪਾਸੇ ਇੱਕ ਪਿਕਅਪ ਟਰੱਕ ਨੇ ਮੁੜ ਟੱਕਰ ਮਾਰ ਦਿੱਤੀ ਅਤੇ ਔਰਤ ਨੇ ਹਸਪਤਾਲ ਵਿੱਚ ਦਮ ਤੋੜ ਦਿੱਤਾ। ਪੁਲਿਸ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲੇ ਹਾਦਸੇ ਦੀ ਕੋਈ ਡੈਸ਼ਕੈਮ ਫੁਟੇਜ ਜਾਂ ਹੋਰ ਜਾਣਕਾਰੀ ਹੋਵੇ ਤਾਂ ਕੈਲਗਰੀ ਪੁਲਿਸ ਸਰਵਿਸ ਦੇ ਟ੍ਰੈਫਿਕ ਯੂਨਿਟ ਨਾਲ ਚਾਰ ਸੌ ਤਿੰਨ ਦੋ ਸੌ ਛਿਆਹਠ ਬਾਰਾਂ ਚੌਂਤੀ ਤੇ ਸੰਪਰਕ ਕੀਤਾ ਜਾਵੇ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀ ਕਿਊਬੈਕ ਨਾਲ ਸੰਬੰਧਿਤ ਹਿੱਟ ਐਂਡ ਰਨ ਮਾਮਲੇ ਵਿੱਚ ਬਾਈ ਸਾਲ ਦੇ ਹਰਜੋਤ ਸਿੰਘ ਨੂੰ ਇੱਕ ਸਾਲ ਕੈਦ ਦੀ ਸਜ਼ਾ ਸੁਣਾਈ ਗਈ ਸੀ। ਕਿਊਬੈਕ ਦੇ ਸੇਂਟ ਹੈਲਨ ਦਾ ਬੈਗਟ ਇਲਾਕੇ ਵਿੱਚ ਜੁਲਾਈ ਦੋ ਹਜ਼ਾਰ ਤੇਈ ਦੌਰਾਨ ਵਾਪਰੇ ਹਾਦਸੇ ਮਗਰੋਂ ਬਰੈਂਪਟਨ ਦਾ ਹਰਜੋਤ ਸਿੰਘ ਮੌਕੇ ਤੋਂ ਫਰਾਰ ਹੋ ਗਿਆ, ਪਰ ਪੁਲਿਸ ਨੇ ਜਲਦ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਹਰਜੋਤ ਸਿੰਘ ਨੂੰ ਕੁਝ ਮਹੀਨੇ ਪਹਿਲਾਂ ਹੀ ਕਮਰਸ਼ੀਅਲ ਡਰਾਈਵਰ ਦਾ ਲਾਇਸੈਂਸ ਮਿਲਿਆ ਸੀ ਅਤੇ ਉਹ ਮੌਂਟਰੀਅਲ ਤੋਂ ਕਿਊਬਿਕ ਸਿਟੀ ਦਰਮਿਆਨ ਗੇੜਾ ਲਾ ਰਿਹਾ ਸੀ। ਹਰਜੋਤ ਸਿੰਘ ਵੱਲੋਂ ਦਰਜ ਕਰਵਾਏ ਬਿਆਨਾਂ ਮੁਤਾਬਕ ਟਰੱਕ ਅਤੇ ਮਿਨੀ ਵੈਨ ਦੀ ਟੱਕਰ ਮਗਰੋਂ ਉਹ ਬੇਹੱਦ ਘਬਰਾ ਗਿਆ ਅਤੇ ਮੌਕੇ ਤੋਂ ਫਰਾਰ ਹੋਣ ਦਾ ਫੈਸਲਾ ਕੀਤਾ। ਹਾਦਸੇ ਮਗਰੋਂ ਮਿਨੀ ਵੈਨ ਵਿੱਚ ਸਵਾਰ ਤਿੰਨ ਬੱਚਿਆਂ ਦਾ ਪਿਤਾ ਅਤੇ ਉਹਨਾਂ ਦੀ ਮਾਂ ਗੰਭੀਰ ਜ਼ਖਮੀ ਹੋ ਗਏ। ਬੱਚਿਆਂ ਦੀ ਮਾਂ ਲੰਮਾ ਸਮਾਂ ਕੋਮਾ ਵਿੱਚ ਰਹੀ ਅਤੇ ਕਈ ਸਰੀਰਕ ਸਮੱਸਿਆਵਾਂ ਪੈਦਾ ਹੋ ਗਈਆਂ। ਦੂਜੇ ਪਾਸੇ ਚਾਰ ਸਾਲ ਦੀ ਬੱਚੀ ਦਾ ਗੁੱਟ ਟੁੱਟ ਗਿਆ, ਜਦਕਿ ਦਸ ਸਾਲ ਦੇ ਬੱਚੇ ਦਾ ਗੋਡਾ ਫ੍ਰੈਕਚਰ ਹੋਇਆ। ਹਰਜੋਤ ਸਿੰਘ ਨੂੰ ਹਾਦਸੇ ਵਾਲੀ ਥਾਂ ਤੋਂ ਤਕਰੀਬਨ ਦਸ ਕਿਲੋਮੀਟਰ ਦੂਰ ਹਾਈਵੇ ਵੀਹ ਤੇ ਰੋਕਿਆ ਗਿਆ, ਜਿਸ ਦੇ ਟਰੱਕ ਦਾ ਪਿਛਲਾ ਐਕਸਲ ਨੁਕਸਾਨਿਆ ਹੋਇਆ ਸੀ ਅਤੇ ਧੂੰਆਂ ਨਿਕਲ ਰਿਹਾ ਸੀ। ਗ੍ਰਿਫਤਾਰੀ ਵੇਲੇ ਹਰਜੋਤ ਸਿੰਘ ਦੇ ਫੋਨ ਰਿਕਾਰਡ ਤੋਂ ਪਤਾ ਲੱਗਾ ਕਿ ਉਸਨੇ ਘੱਟੋ-ਘੱਟ ਛੱਬੀ ਮਿੰਟ ਵੀਡੀਓ ਕਾਲ ਰਾਹੀਂ ਗੱਲ ਕੀਤੀ। ਅਦਾਲਤ ਵਿੱਚ ਇਹ ਸਾਬਤ ਨਹੀਂ ਕੀਤਾ ਜਾ ਸਕਿਆ ਕਿ ਹਾਦਸੇ ਵੇਲੇ ਉਹ ਫੋਨ ਚਲਾ ਰਿਹਾ ਸੀ।
Bureau report, Hamdard T V. ਆਓ ਹੁਣ ਚੱਲਦੇ ਹਾਂ ਕੈਨੇਡੀਅਨ ਚੋਣਾਂ ਬਾਰੇ ਸਾਹਮਣੇ ਆਏ ਤਾਜ਼ਾ ਸਰਵੇਖਣ ਨਾਲ ਸੰਬੰਧਿਤ ਖਬਰ ਵੱਲ। ਕੈਨੇਡਾ ਵਿੱਚ ਹਰ ਪਾਰਟੀ ਪੂਰੇ ਜ਼ੋਰ-ਸ਼ੋਰ ਨਾਲ ਪ੍ਰਚਾਰ ਕਰ ਰਹੀ ਹੈ, ਪਰ ਤਾਜ਼ਾ ਚੋਣ ਸਰਵੇਖਣ ਲਿਬਰਲ ਪਾਰਟੀ ਦੀ ਲੀਡ ਵੱਧ ਕੇ ਬਾਰਾਂ ਫੀਸਦ ਹੋਣ ਵੱਲ ਇਸ਼ਾਰਾ ਕਰ ਰਿਹਾ ਹੈ। ਗਲੋਬਲ ਨਿਊਜ਼ ਵੱਲੋਂ ਪ੍ਰਕਾਸ਼ਿਤ ਇਪਸੋਸ ਦੇ ਸਰਵੇਖਣ ਮੁਤਾਬਕ ਛਿਆਲੀ ਫੀਸਦ ਕੈਨੇਡੀਅਨ ਲਿਬਰਲ ਪਾਰਟੀ ਨੂੰ ਵੋਟ ਪਾਉਣ ਦੀ ਗੱਲ ਕਰ ਰਹੇ ਨੇ, ਜਦਕਿ ਕੰਜ਼ਰਵੇਟਿਵ ਪਾਰਟੀ ਦੇ ਹੱਕ ਵਿੱਚ ਭੁਗਤਣ ਵਾਲਿਆਂ ਦਾ ਅੰਕੜਾ ਚੌਂਤੀ ਫੀਸਦ ਦਰਜ ਕੀਤਾ ਗਿਆ। ਇਪਸੋਸ ਦਾ ਕਹਿਣਾ ਹੈ ਕਿ ਅੱਜ ਵੋਟਾਂ ਪੈ ਜਾਣ ਤਾਂ ਮਾਰਕ ਕਾਰਨੀ ਦੀ ਅਗਵਾਈ ਹੇਠ ਪੂਰਨ ਬਹੁਮਤ ਵਾਲੀ ਲਿਬਰਲ ਸਰਕਾਰ ਸੱਤਾ ਵਿੱਚ ਆਵੇਗੀ। ਸਰਵੇਖਣ ਦੇ ਵੇਰਵਿਆਂ ਮੁਤਾਬਕ ਜਗਮੀਤ ਸਿੰਘ ਦੀ ਅਗਵਾਈ ਵਾਲੀ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਹਮਾਇਤੀਆਂ ਦੀ ਗਿਣਤੀ ਦਸ ਫੀਸਦ ਦਰਜ ਕੀਤੀ ਗਈ, ਜਦਕਿ ਗ੍ਰੀਨ ਪਾਰਟੀ ਨੂੰ ਵੋਟ ਪਾਉਣ ਦਾ ਜ਼ਿਕਰ ਕਰਨ ਵਾਲਿਆਂ ਦੀ ਗਿਣਤੀ ਤਿੰਨ ਫੀਸਦ ਰਹੀ। ਖੇਤਰੀ ਪਾਰਟੀ ਬਲਾਕ ਕਿਊਬੈਕਵਾ ਦੇ ਹੱਕ ਵਿੱਚ ਕਿਊਬੈਕ ਦੇ ਵੋਟਰਾਂ ਵਿੱਚੋਂ ਛੱਬੀ ਫੀਸਦ ਨੇ ਹਮਾਇਤ ਦੇਣ ਦਾ ਜ਼ਿਕਰ ਕੀਤਾ। ਇਸ ਦੇ ਉਲਟ ਸੱਤ ਫੀਸਦ ਵੋਟਰਾਂ ਨੇ ਕਿਹਾ ਕਿ ਉਹ ਫਿਲਹਾਲ ਫੈਸਲਾ ਨਹੀਂ ਕਰ ਸਕੇ ਕਿ ਕਿਹੜੀ ਪਾਰਟੀ ਨੂੰ ਵੋਟ ਪਾਈ ਜਾਵੇ। ਦੱਸ ਦਈਏ ਕਿ ਚੋਣਾਂ ਦੇ ਐਲਾਨ ਮਗਰੋਂ ਪਹਿਲੇ ਹਫ਼ਤੇ ਦੌਰਾਨ ਲਿਬਰਲ ਪਾਰਟੀ ਨੂੰ ਸਿਰਫ ਛੇ ਫੀਸਦ ਅੰਕਾਂ ਦੀ ਲੀਡ ਹਾਸਲ ਸੀ, ਪਰ ਹੁਣ ਇਹ ਅੰਕੜਾ ਦੁੱਗਣਾ ਦੱਸਿਆ ਜਾ ਰਿਹਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਟੈਰਿਫਸ ਦੇ ਜਵਾਬ ਦੇਣ ਖਾਤਰ ਲਿਬਰਲ ਆਗੂ ਮਾਰਕ ਕਾਰਨੀ ਦੋ ਵਾਰ ਚੋਣ ਪ੍ਰਚਾਰ ਵਿਚਾਲੇ ਛੱਡ ਕੇ ਆਟਵਾ ਪਰਤ ਚੁੱਕੇ ਨੇ। ਟਰੰਪ ਨਾਲ ਉਹਨਾਂ ਦੀ ਪਹਿਲੀ ਗੱਲਬਾਤ ਅਠਾਈ ਮਾਰਚ ਨੂੰ ਹੋਈ ਅਤੇ ਇਸੇ ਦੌਰਾਨ ਆਟੋ ਸੈਕਟਰ ਤੇ ਪੱਚੀ ਫੀਸਦ ਟੈਰਿਫਸ ਦਾ ਐਲਾਨ ਵੀ ਹੋ ਗਿਆ। ਮਾਰਕ ਕਾਰਨੀ ਕੈਨੇਡੀਅਨ ਲੋਕਾਂ ਦੀ ਪ੍ਰਧਾਨ ਮੰਤਰੀ ਵਜੋਂ ਪਹਿਲੀ ਪਸੰਦ ਵੀ ਬਣੇ ਹੋਏ ਨੇ। ਤਾਜ਼ਾ ਸਰਵੇਖਣ ਦੌਰਾਨ ਪੰਤਾਲੀ ਫੀਸਦ ਲੋਕਾਂ ਨੇ ਕਿਹਾ ਕਿ ਉਹ ਮਾਰਕ ਕਾਰਨੀ ਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਨੇ, ਜਦਕਿ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਏ ਪੋਲੀਐਵ ਨੂੰ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਦੇਖਣ ਦੇ ਇੱਛਕ ਲੋਕਾਂ ਦੀ ਗਿਣਤੀ ਬੱਤੀ ਫੀਸਦ ਦਰਜ ਕੀਤੀ ਗਈ। ਕੈਨੇਡਾ ਦੀ ਸਭ ਤੋਂ ਵੱਡੀ ਯੂਨੀਅਨ ਦੀ ਹਮਾਇਤ ਮਿਲਣ ਮਗਰੋਂ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਆਗੂ ਜਗਮੀਤ ਸਿੰਘ ਨੂੰ ਪ੍ਰਧਾਨ ਮੰਤਰੀ ਦੇਖਣ ਦੇ ਇੱਛਕ ਲੋਕਾਂ ਦੀ ਗਿਣਤੀ ਵੱਧ ਕੇ ਬਾਰਾਂ ਫੀਸਦ ਹੋ ਚੁੱਕੀ ਹੈ। ਸਰਵੇਖਣ ਦੌਰਾਨ ਉਣਹੱਤਰ ਫੀਸਦ ਲੋਕਾਂ ਨੇ ਕਿਹਾ ਕਿ ਉਹ ਬਹੁਮਤ ਵਾਲੀ ਸਰਕਾਰ ਚਾਹੁੰਦੇ ਨੇ ਤਾਂ ਕਿ ਨਵੇਂ ਸਿਰੇ ਤੋਂ ਚੋਣਾਂ ਕਰਵਾਉਣ ਦੀ ਨੌਬਤ ਨਾ ਆਵੇ। ਨੱਬੇ ਫੀਸਦ ਲੋਕਾਂ ਨੇ ਆਖਿਆ ਕਿ ਇਸ ਵਾਰ ਦੀਆਂ ਚੋਣਾਂ ਕੈਨੇਡਾ ਦੇ ਭਵਿੱਖ ਵਾਸਤੇ ਬੇਹੱਦ ਅਹਿਮ ਸਾਬਤ ਹੋਣਗੀਆਂ। ਇਪਸੋਸ ਦੇ ਸਰਵੇਖਣ ਦੌਰਾਨ ਅਠਾਰਾਂ ਸਾਲ ਤੋਂ ਵੱਧ ਉਮਰ ਦੇ ਇੱਕ ਹਜ਼ਾਰ ਤੋਂ ਵੱਧ ਕੈਨੇਡੀਅਨਜ਼ ਨਾਲ ਗੱਲਬਾਤ ਕੀਤੀ ਗਈ ਅਤੇ ਸਰਵੇਖਣ ਦੇ ਨਤੀਜਿਆਂ ਵਿੱਚ ਮਾਮੂਲੀ ਤਰੁੱਟੀ ਹੋਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। Bureau report, Hamdard T V. ਅਗਲੀ ਖਬਰ ਬੀਸੀ ਦੇ ਲਵਦੀਪ ਢਿੱਲੋਂ ਤੇ ਲੱਗੇ ਜਾਲੀ ਕਰੰਸੀ ਰੱਖਣ ਦੇ ਦੋਸ਼ਾਂ ਨਾਲ ਸੰਬੰਧਿਤ ਹੈ।
B C ਦੇ ਵਿਕਟੋਰੀਆ ਸ਼ਹਿਰ ਦੀ ਪੁਲਿਸ ਵੱਲੋਂ ਦਸ ਹਜ਼ਾਰ ਡਾਲਰ ਦੀ ਜਾਲੀ ਕਰੰਸੀ ਸਣੇ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਲਵਦੀਪ ਢਿੱਲੋਂ ਦੇ ਨਾਂ ਹੇਠ ਫੇਸਬੁੱਕ ਮਾਰਕੀਟ ਪਲੇਸ ਤੋਂ ਟ੍ਰੇਡਿੰਗ ਕਾਰਡ ਅਤੇ ਇਲੈਕਟ੍ਰੋਨਿਕਸ ਖਰੀਦਣ ਵਾਸਤੇ ਨਕਲੀ ਨੋਟਾਂ ਦੀ ਕਥਿਤ ਵਰਤੋਂ ਕਰ ਰਿਹਾ ਸੀ। ਵਿਕਟੋਰੀਆ ਪੁਲਿਸ ਨੂੰ ਉੱਨੀ ਮਾਰਚ ਨੂੰ ਪਹਿਲੀ ਵਾਰ ਇਤਲਾਹ ਮਿਲੀ ਕਿ ਇੱਕ ਸ਼ਖਸ ਨੇ ਫੇਸਬੁੱਕ ਮਾਰਕੀਟ ਪਲੇਸ ਤੋਂ ਪੰਦਰਾਂ ਸੌ ਡਾਲਰ ਦੇ ਪੋਕੇਮੌਨ ਕਾਰਡ ਖਰੀਦੇ, ਪਰ ਇਸ ਦੇ ਇਵਜ਼ ਵਿੱਚ ਅਦਾ ਕੀਤੇ ਕਰੰਸੀ ਨੋਟ ਨਕਲੀ ਸਾਬਤ ਹੋਏ। ਇਸੇ ਸ਼ਖਸ ਨੇ ਇੱਕ ਵਾਰ ਫਿਰ ਸਤਾਈ ਸੌ ਡਾਲਰ ਮੁੱਲ ਦੇ ਪੋਕੇਮੌਨ ਕਾਰਡ ਖਰੀਦਣ ਦਾ ਯਤਨ ਕੀਤਾ, ਪਰ ਪੁਲਿਸ ਨੇ ਜਾਲ ਵਿਛਾ ਕੇ ਦਸ ਹਜ਼ਾਰ ਦੋ ਸੌ ਡਾਲਰ ਦੀ ਜਾਲੀ ਕਰੰਸੀ ਸਣੇ ਕਾਬੂ ਕਰ ਲਿਆ। ਵਿਕਟੋਰੀਆ ਪੁਲਿਸ ਦਾ ਮੰਨਣਾ ਹੈ ਕਿ ਜਾਲੀ ਕਰੰਸੀ ਵਾਲੇ ਇਸ ਕਾਂਡ ਦੇ ਪੀੜਤਾਂ ਦੀ ਗਿਣਤੀ ਕਾਫੀ ਜ਼ਿਆਦਾ ਹੋ ਸਕਦੀ ਹੈ। ਜਾਂਚਕਰਤਾਵਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਜਾਲੀ ਕਰੰਸੀ ਨੋਟ ਪੁੱਜਦੇ ਨੇ ਤਾਂ ਇਸ ਬਾਰੇ ਤੁਰੰਤ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ। ਜੇ ਕੋਈ ਅਤੀਤ ਵਿੱਚ ਜਾਲੀ ਕਰੰਸੀ ਨਾਲ ਠੱਗਿਆ ਜਾ ਚੁੱਕਾ ਹੈ ਤਾਂ ਉਹ ਦੋ ਸੌ ਪੰਜਾਹ ਨੌ ਸੌ ਪਚਾਨਵੇਂ ਛਿਹੱਤਰ ਚੁਰੰਜਾ ਤੇ ਸੰਪਰਕ ਕਰ ਸਕਦਾ ਹੈ। Bureau report, Hamdard T V. ਆ ਹੁਣ ਚੱਲਦੇ ਹਾਂ ਕੈਨੇਡਾ ਵਿੱਚ ਪੰਜ ਮਿਲੀਅਨ ਡਾਲਰ ਦੀ ਠੱਗੀ ਤੋਂ ਵਾਲ-ਵਾਲ ਬਚੇ ਹਿਤੇਂਦਰ ਸ਼ਰਮਾ ਨਾਲ ਸੰਬੰਧਿਤ ਖਬਰ ਵੱਲ। ਹਿਤੇਂਦਰ ਸ਼ਰਮਾ ਟੋਰਾਂਟੋ ਤੋਂ ਵਿੰਡਜ਼ਰ ਜਾ ਰਹੇ ਸਨ ਜਦੋਂ ਇੱਕ ਫੋਨ ਕਾਲ ਨੇ ਭੁਚਾਲ ਲਿਆ ਦਿੱਤਾ ਅਤੇ ਉਹ ਤੁਰੰਤ ਵਾਪਸੀ ਕਰਨ ਲਈ ਮਜਬੂਰ ਹੋ ਗਏ। ਜਾਂਚਕਰਤਾਵਾਂ ਨੇ ਹਿਤੇਂਦਰ ਸ਼ਰਮਾ ਨੂੰ ਦੱਸਿਆ ਕਿ ਠੱਗਾਂ ਨੇ ਉਹਨਾਂ ਦੀ ਬਾਰਾਂ ਮਿਲੀਅਨ ਡਾਲਰ ਮੁੱਲ ਵਾਲੀ ਪ੍ਰਾਪਰਟੀ ਦਾ ਡਿਜੀਟਲ ਰਿਕਾਰਡ ਹਾਈਜੈਕ ਕਰ ਲਿਆ ਅਤੇ ਇਸ ਉੱਤੇ ਕਰਜ਼ਾ ਲੈਣ ਦੀ ਤਿਆਰੀ ਕਰ ਰਹੇ ਸਨ। ਹਿਤੇਂਦਰ ਸ਼ਰਮਾ ਨੇ ਓਨਟਾਰੀਓ ਦੀ ਬਿਜ਼ਨਸ ਰਜਿਸਟਰੀ ਤੋਂ ਰਿਕਾਰਡ ਕਢਵਾਇਆ ਤਾਂ ਦਾਅਵਾ ਬਿਲਕੁਲ ਸੱਚ ਸਾਬਤ ਹੋਇਆ। ਠੱਗਾਂ ਵੱਲੋਂ ਸਿਰਫ ਹਿਤੇਂਦਰ ਸ਼ਰਮਾ ਦੀ ਪ੍ਰਾਪਰਟੀ ਨੂੰ ਨਿਸ਼ਾਨਾ ਨਹੀਂ ਸੀ ਬਣਾਇਆ ਗਿਆ, ਸਗੋਂ ਹੋਰ ਕਈ ਜਾਇਦਾਦਾਂ ਨਿਸ਼ਾਨੇ ਤੇ ਸਨ। ਕੈਲੇਡਨ ਦੀ ਇੱਕ ਪ੍ਰਾਪਰਟੀ ਤੇ ਇਸ ਮਾਮਲੇ ਵਿੱਚ ਠੱਗ ਪੰਜਾਹ ਲੱਖ ਡਾਲਰ ਦਾ ਕਰਜ਼ਾ ਲੈਣ ਵਿੱਚ ਸਫਲ ਵੀ ਹੋ ਗਏ। ਹਿਤੇਂਦਰ ਸ਼ਰਮਾ ਦੀ ਪ੍ਰਾਪਰਟੀ ਤੇ ਵੀ ਪੰਜਾਹ ਲੱਖ ਡਾਲਰ ਦਾ ਕਰਜ਼ਾ ਲੈਣ ਦਾ ਯਤਨ ਕੀਤਾ ਗਿਆ, ਪਰ ਠੱਗ ਸਫਲ ਨਾ ਹੋ ਸਕੇ। ਸੀ ਬੀ ਸੀ ਦੀ ਰਿਪੋਰਟ ਮੁਤਾਬਕ ਰਿਹਾਇਸ਼ੀ ਜਾਇਦਾਦਾਂ ਦੇ ਮਾਮਲੇ ਵਿੱਚ ਅਜਿਹੇ ਫਰਾਡ ਪਹਿਲਾਂ ਵੀ ਹੋ ਰਹੇ ਨੇ, ਜਿੱਥੇ ਠੱਗਾਂ ਵੱਲੋਂ ਜਾਇਦਾਦ ਦਾ ਮਾਲਕ ਬਣ ਕੇ ਕਰਜ਼ਾ ਲਿਆ ਜਾਂਦਾ ਹੈ ਜਾਂ ਪ੍ਰਾਪਰਟੀ ਵੇਚ ਦਿੱਤੀ ਜਾਂਦੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਹਿਤੇਂਦਰ ਸ਼ਰਮਾ ਦੀ ਕੰਪਨੀ ਸਾਲ ਦੋ ਹਜ਼ਾਰ ਚੌਦਾਂ ਵਿੱਚ ਇਨਕਾਰਪੋਰੇਟਡ ਹੋਈ, ਜਦਕਿ ਬਿਜ਼ਨਸ ਰਜਿਸਟਰੀ ਨੂੰ ਦੋ ਹਜ਼ਾਰ ਇੱਕੀ ਵਿੱਚ ਡਿਜੀਟਲ ਰੂਪ ਦਿੱਤਾ ਗਿਆ। ਉਹਨਾਂ ਵੱਲੋਂ ਮਾਮਲੇ ਦੀ ਸ਼ਿਕਾਇਤ ਪੀਲ ਰੀਜਨਲ ਪੁਲਿਸ ਕੋਲ ਕੀਤੀ ਗਈ ਹੈ ਅਤੇ ਕਈ ਗੁੱਝੇ ਸਵਾਲਾਂ ਦੇ ਜਵਾਬ ਮਿਲਣੇ ਹਾਲੇ ਬਾਕੀ ਨੇ। ਉਧਰ ਓਨਟਾਰੀਓ ਸਰਕਾਰ ਦੇ ਸੰਬੰਧਿਤ ਮੰਤਰਾਲੇ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਸਰਕਾਰ ਦੀ ਕੋਈ ਕੁਤਾਹੀ ਨਹੀਂ। ਦੂਜੇ ਪਾਸੇ ਸਾਈਬਰ ਸੁਰੱਖਿਆ ਮਾਹਰਾਂ ਦਾ ਕਹਿਣਾ ਹੈ ਕਿ ਕਮਜ਼ੋਰ ਵੈਰੀਫਿਕੇਸ਼ਨ ਪ੍ਰਕਿਰਿਆ ਹੋਣ ਕਰਕੇ ਕੁਝ ਠੱਗਾਂ ਵੱਲੋਂ ਇਸ ਦਾ ਫਾਇਦਾ ਉਠਾਉਣ ਦਾ ਯਤਨ ਕੀਤਾ ਜਾਂਦਾ ਹੈ। Bureau report, Hamdard T V. ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ।
ਟਰੰਪ ਦੀ ਕੌੜੀ ਦਵਾਈ ਨੇ ਨੰਗ ਕੀਤੇ ਲੱਖਾਂ ਲੋਕ। ਦੁਨੀਆ ਦੇ ਸ਼ੇਅਰ ਬਾਜ਼ਾਰਾਂ ਨੇ ਮੁੜ ਲਾਇਆ ਵੱਡਾ ਗੋਤਾ। ਉੱਨੀ ਸੌ ਸਤਾਸੀ ਵਾਲੇ ਬਲੈਕ ਮੰਡੇ ਨੇ ਮੁੜ ਦਿੱਤੀ ਦਸਤਕ। ਅਮਰੀਕਾ ਵਿੱਚ ਪੰਜਾਬੀ ਨੌਜਵਾਨ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ। ਨਿਊਯਾਰਕ ਦੇ ਕੁਈਨਜ਼ ਇਲਾਕੇ ਵਿੱਚ ਰਹਿੰਦਾ ਸੀ ਅਰਸ਼ਦੀਪ ਸਿੰਘ। ਕੈਨੇਡਾ ਵਿੱਚ ਖਤਰਨਾਕ ਬਿਮਾਰੀ ਕਾਰਨ ਪੰਜਾਬਣ ਦੀ ਹੋਈ ਮੌਤ। ਕੈਨੇਡਾ ਵਿੱਚ ਹਿੱਟ ਐਂਡ ਰਨ ਮਾਮਲੇ ਤਹਿਤ ਗਗਨਦੀਪ ਸਿੰਘ ਗ੍ਰਿਫਤਾਰ। ਕੈਲਗਰੀ ਵਿਖੇ ਹਾਦਸੇ ਦੌਰਾਨ ਔਰਤ ਦੀ ਹੋਈ ਸੀ ਮੌਤ। ਕੈਨੇਡਾ ਚੋਣਾਂ ਵਿੱਚ ਲਿਬਰਲ ਪਾਰਟੀ ਦੀ ਲੀਡ ਵੱਧ ਕੇ ਬਾਰਾਂ ਫੀਸਦ ਹੋਈ। ਪੰਤਾਲੀ ਫੀਸਦ ਲੋਕ ਮਾਰਕ ਕਾਰਨੀ ਨੂੰ ਪ੍ਰਧਾਨ ਮੰਤਰੀ ਦੇਖਣ ਦੇ ਇੱਛੁਕ। ਬੀਸੀ ਦਾ ਲਵਦੀਪ ਢਿੱਲੋਂ ਜਾਅਲੀ ਕਰੰਸੀ ਦੇ ਮਾਮਲੇ ਵਿੱਚ ਗ੍ਰਿਫਤਾਰ।